ਹਾਂ, ਦਿਓ ਕਰਾ ਰੇਸ ਦਿਓ ਜੀ। ਲੈ ਮਿੱਤਰੋ ਯਾਰ, ਲਓ ਵੀ ਸੱਜਣੋ, ਮਾਡਲ 2005 ਹੈ ਤੇ ਜਿਹਦਾ ਹਲੇ ਵੀ ਚੋ ਚੋ ਪੈਂਦਾ ਰੰਗ ਹੈ। ਮਾਡਲ 2005 ਹੈ ਜੀ।
2005 ਹੈ ਬਾਈ।
ਕੰਡੀਸ਼ਨ ਕਿੰਨੇ ਮਾਡਲ ਵਰਗੀ ਆ?
ਕੰਡੀਸ਼ਨ ਤਾਂ 10 ਮਾਡਲ ਵਰਗੀ ਹੈ ਜੀ।
ਹਾਂ ਮਿੱਤਰੋ, 10 11 ਮਾਡਲ ਵਰਗੀ ਕੰਡੀਸ਼ਨ ਹੈ, ਜਾਣੀ ਕਿ ਫੁੱਲ ਰੰਗ ਪਿਆ। ਮੈਂ ਬਾਈ ਨੂੰ ਪੁੱਛਿਆ, ਮੈਂ ਕਿਹਾ ਬਈ ਆਹ ਕਿਤੇ ਫੁਹਾਰਾ ਫੂਰਾ ਤਾਂ ਨਹੀਂ ਵੱਜਿਆ ਹੋਇਆ? ਤੇ ਆਪਾਂ ਦੁਬਾਰੇ ਫੇਰ ਪੁੱਛ ਲੈਣਾ ਬਾਈ, ਰੰਗ ਦੱਸਿਓ, ਓਰੀਜਨਲ ਹੀ ਆ?
ਸਾਰਾ ਓਰੀਜਨਲ ਟਰੈਕਟਰ ਹੈਗਾ।
ਸਾਰਾ ਓਰੀਜਨਲ ਹੈ, ਕਿਸੇ ਪਾਸੇ ਕੋਈ ਕਲਮ ਪੇਂਟ ਨਹੀਂ ਵੱਧ ਲੱਗਿਆ ਹੋਇਆ।
ਸਾਰਾ ਓਰੀਜਨਲ ਹੈ। ਨਾ ਜੀ, ਕੋਈ ਗੱਲ ਨਹੀਂ।
ਓਕੇ, ਤੇ ਨੰਬਰ ਇਹਦਾ ਕਿੱਥੋਂ ਦਾ ਹੈ?
ਨੰਬਰ ਇਹਦਾ ਫਤਿਹਗੜ੍ਹ ਸਾਹਿਬ ਦਾ ਬਾਈ, PB 23।
Fatehgarh Sahib ਦਾ ਨੰਬਰ ਹੈ ਸੱਜਣੋ, ਜਾਣੀ ਕਿ PB 23 number ਹੈ ਹਨਾ। ਬਈ ਇੰਨਾ ਸਾਫ ਟਰੈਕਟਰ ਕਿੱਥੋਂ ਮਿਲ ਗਿਆ, ਪਹਿਲਾਂ ਤੁਹਾਨੂੰ ਇਹ ਦੱਸਿਓ।
ਇਹ ਅਸਲ ਤਾਂ ਜਿਹੜੇ PB 23 number tractor ਨੇ ਨਾ, ਉਧਰਲਾ ਜਿਹੜਾ ਪਾਣੀ ਆ, ਉਹ ਪਾਣੀ ਵਧੀਆ ਕਾਰਨ ਕੋਈ ਟਰੈਕਟਰ ਨੂੰ ਜੰਗਾਲ ਨਹੀਂ ਲੱਗਦੀ।
ਹਾਂਜੀ। ਜੰਗਾਲ ਨਹੀਂ ਪੈਂਦੀ ਉਧਰਲੀ ਨੂੰ।
ਨਹੀਂ, ਜੰਗਾਲ ਨਹੀਂ ਪੈਂਦੀ ਉਧਰ। ਹਾਂ ਹਾਂ, ਉਧਰਲਾ ਟਰੈਕਟਰ ਚੰਗਾ ਹੀ ਹੁੰਦਾ, ਫਤਿਹਗੜ੍ਹ ਸਾਹਿਬ ਦਾ ਟਰੈਕਟਰ ਚੰਗਾ ਹੀ ਹੁੰਦਾ।
ਓਕੇ, ਵੈਸੇ ਉਹ ਵੀ ਪਾਕ ਪਵਿੱਤਰ ਧਰਤੀ ਆ ਹਨਾ, ਚੰਗਾ ਹੀ ਹੁੰਦਾ।
ਹਾਂ ਹਾਂਜੀ ਹਾਂਜੀ,
ਤੇ ਇਹ ਮਾਡਲ 2005 ਆ ਬਈ ਹਨਾ। ਤੇ ਕੰਡੀਸ਼ਨ ਇਹਦੀ ਜਿਵੇਂ ਕਹਿੰਦੀ ਉਹੀ ਗੱਲ ਆ, 11 12 ਮਾਡਲ ਵਰਗੀ ਪਈ ਆ।
10 11 12 ਵਰਗ ਪਈ ਆ ਜੀ, 10 11 ਵਰਗ।
ਤੇ ਮੂਹਰਲੇ ਟਾਇਰ ਦੇ ਕਿੰਨੇ ਪੈਸੇ ਹੋਣਗੇ ਵੀਰੇ?
90 ਪੈਸੇ ਪਏ ਨੇ ਜੀ।
90 ਪੈਸੇ ਸੱਜਣੋਂ ਪਏ ਨੇ ਮੂਹਰਲੇ ਟਾਇਰ।
ਹਾਂਜੀ ਹਾਂ, ਪਿਛਲੇ ਟਾਇਰ ਵੀ, ਇਹ ਵੀ 90 ਪੈਸੇ ਪਏ ਨੇ ਜੀ।
ਤੇ ਪਿਛਲੇ ਟਾਇਰ ਵੀ ਦਿਖਾ ਦਰ ਮੈਂ, ਇਹ ਕਿੰਨੇ ਹੋਣਗੇ? ਇਹ ਵੀ 90 ਪੈਸੇ ਆ।
ਹਾਂਜੀ ਹਾਂ, ਇਹ ਵੇਟ ਓਰੀਜਨਲ ਵੇਟ ਨੇ ਜੀ ਨਾਲ ਦੀ ਬਸ।
ਵੇਟ ਬੂਟ ਕਿੰਨੇ ਕਿਲੋ ਵਾਲੇ ਹੋਣਗੇ ਇਹ? 32 34 ਕਿਲੋ ਵਾਲੇ ਹੋਣਗੇ ਘੱਟ ਤੋਂ ਘੱਟ ਹਨਾ।
ਹੋਣਗੇ ਜੀ, ਹੋਣਗੇ, ਹੋਣਗੇ ਜੀ।
ਤੇ ਮਰਮਤ ਦਿਖਾ ਧਰ ਮੈਂ, ਪੂਰਾ ਹੀ ਸਾਫ ਪਿਆ।
ਹਾਂਜੀ ਹਾਂਜੀ, ਓਰੀਜਨਲ ਆ।
ਵਿੱਚੋਂ ਵੀ ਦਿਖਾ ਮਗਰਾੜਾਂ ਦੀ ਕੰਡੀਸ਼ਨ। ਲੈ ਛਤਰੀ ਤੇ ਵੀ ਮਾਰਦੇ ਕਰਾ ਕੈਮਰਾ, ਪੂਰੀ ਘੈਂਟ ਛਤਰੀ ਪਈ ਆ। ਸੀਟਾਂ ਸੂਟਾਂ ਜਿਵੇਂ ਕਹਿੰਦੀ ਬਾਈ ਦੀ ਸੌਂਕ ਨਾਲ ਪਹਿਲਾਂ ਹੀ ਲਵਾਈਆਂ ਹੋਈਆਂ ਨੇ। ਉਸਤਾਦ ਮਗਰਾੜ ਵੀ ਹਾਲੇ ਤੱਕ ਨਾਲ ਦੀ ਨੇ ਨਾ ਯਾਰ, ਕੋਈ ਕਲਮ ਪੇਂਟ ਨਹੀਂ ਹੋਇਆ ਹੋਇਆ ਬਾਅਦ ਚ ਉਦਾਂ ਹਨਾ।
ਹਾਂ, ਮਡਗਾੜ ਨਾਲ ਦੇ ਜੀ। ਨਾ ਜੀ ਨਾ ਜੀ ਨਾ ਜੀ ਨਾ।
ਅੰਦਰ ਵੀ ਦਿਖਾਓ ਧਰ ਮੈਂ ਕੰਡੀਸ਼ਨ ਦੇਖ ਪੂਰੇ ਯਾਰ, ਟਿਊਬਾਂ ਟਾਬਾਂ ਦਾ ਟਰੈਕਟਰ ਬਾਹਲਾ ਹੀ ਸਾਫ ਪਿਆ ਹਨਾ ਜੀ।
ਹਾਂਜੀ ਹਾਂਜੀ,
ਜਿਹੜੇ ਹਿਸਾਬ ਨਾਲ 5 ਮਾਡਲ ਟਰੈਕਟਰ ਆ, ਕੰਡੀਸ਼ਨ ਹੀ ਟਰੈਕਟਰ ਦੀ ਬਹੁਤ ਚੰਗੀ ਆ।
ਮਾਡਲ ਦੇ ਹਿਸਾਬ ਨਾਲ ਟਰੈਕਟਰ ਦੀ ਕੰਡੀਸ਼ਨ ਬਹੁਤ ਜ਼ਿਆਦਾ ਹੈ ਜੀ।
ਬਹੁਤ ਜ਼ਿਆਦਾ। ਲਾਈਟਾਂ ਲੂਟਾਂ ਤੇ ਦੇਖ ਲੈ ਪੂਰੀਆਂ ਸੌਂਕ ਨਾਲ ਬਾਈ ਨੇ।
ਹਾਂਜੀ ਹਾਂ,
ਮੈਂ ਕਹਿੰਦਾ ਇੰਡੀਕੇਟਰ ਹਾਲੇ ਤੱਕ ਨਾਲ ਦੇ ਹੋਣਗੇ ਜੀ ਇਹਦੇ, ਨਾਲ ਦੇ ਇੰਡੀਕੇਟਰ ਨੇ ਸੱਜਣ ਇਹਦੇ, ਜਾਲੀਆਂ ਕਰਕੇ ਬਚੇ ਹੋਏ ਆ।
ਹਾਂਜੀ ਨਾਲ ਦੇ ਨੇ। ਆਹ ਲਾਈਆਂ ਨਾ ਜਾਲੀਆਂ ਕਰਕੇ ਬਚੇ ਹੋਏ ਨੇ। ਹਾਂਜੀ ਹਾਂਜੀ,
ਓਕੇ, ਤੇ ਇਹ ਟਰੈਕਟਰ ਕਿੰਨੇ ਓਨਰ ਹੋਊਗਾ ਜੀ?
ਇਹ ਤੀਜੇ ਆ ਜੀ, ਤੀਜੇ ਓਨਰ।
ਤੀਜੇ ਹੈ, ਤੀਜੇ ਥਾਵੇਂ ਨਾ ਹੋਇਆ ਹੋਇਆ ਟਰੈਕਟਰ, ਕਲਰ ਸਾਰੇ ਓਰੀਜਨਲ ਹੈ।
ਹਾਂਜੀ,
ਚੱਲਿਆ ਹੂੰ ਕਿੰਨਾ ਕੁ ਹੋਊ ਇਹ?
ਸਾਰਾ ਓਰੀਜਨਲ ਆ। ਚੱਲਿਆ ਤਾਂ ਹੋਊਗਾ ਜੀ ਕੋਈ 4000 ਘੰਟਾ।
4000 ਘੰਟਾ ਚੱਲਿਆ ਹੋਊ।
ਹਾਂਜੀ ਹਾਂ, ਹਾਂਜੀ ਹਾਂਜੀ, ਜ਼ਰੂਰ ਖੋਲੋ ਜੀ।
ਆਹ ਖੋਲ ਲਈਏ ਸੋਏ ਦੇਖੀਏ।
ਦੇਖੋ ਜੀ।
ਲੈ ਉਹ ਧਰਮ ਸਹੀ ਗੱਲ ਹੈ, ਤਾਂ ਵਿੱਚੋਂ ਤਾਂ ਉਦੋਂ ਵੀ ਵੱਧ ਸਾਫ ਆ ਯਾਰ ਹਨਾ। ਪੂਰੀ ਘੈਂਟ ਕੰਡੀਸ਼ਨ ਆ ਯਾਰ ਟਰੈਕਟਰ ਦੀ। ਤੇ ਬਈ ਇਹ ਟਰੈਕਟਰ ਤੁਸੀਂ ਵੇਚਣ ਵਾਸਤੇ ਲੈ ਕੇ ਆਏ ਹੋ, ਤੇ ਇਹ ਟਰੈਕਟਰ ਬਣੂ ਕਿੰਨੇ ਕੁ ਦਾ ਇਹ ਦੱਸਿਓ।
ਹਾਂਜੀ ਹਾਂਜੀ, ਇਹਦਾ ਰੇਟ ਆ ਜੀ 2,95,000 ਰੁਪਈਆ।
2,95,000 ਦਾ ਡਿਮਾਂਡ ਅੱਜ ਦੀ।
ਹਾਂਜੀ ਹਾਂਜੀ, ਡਿਮਾਂਡ ਆ ਜੀ।
ਡਿਸਕਾਊਂਟ ਕਿੰਨਾ ਕੁ ਹੋਊ ਇਹਦੇ ਵਿੱਚੋਂ?
ਡਿਸਕਾਊਂਟ ਇਹਦੇ ਵਿੱਚੋਂ ਹੋ ਜਾਊਗਾ ਜੀ 20,000 ਰੁਪਏ ਦਾ।
20,000।
ਹਾਂਜੀ ਬਾਈ, ਇਕੱਠਾ ਹੀ ਕਰਤਾ ਜੀ, ਐ ਨਹੀਂ ਕਿਹਾ ਵੀ ਹਜ਼ਾਰਾਂ 'ਚ ਘਟਣਾ ਆਪਾਂ ਨੇ।
ਓਕੇ, ਜਾਣੀ ਕਿ ਪੌਣੇ ਉਹਦਾ ਬਣ ਜੂਗਾ 2 ਲੱਖ ਦਾ, 2.75 ਲੱਖ ਦਾ।
ਹਾਂ, 2,75,000 ਦਾ ਜੀ। ਹਾਂਜੀ ਹਾਂਜੀ
ਲੈ ਮਿੱਤਰੋ, 2.75 ਲੱਖ ਦਾ ਟਰੈਕਟਰ ਬਣੂ ਇਹ 2,75,000 ਦਾ। ਦੁਬਾਰੇ ਫੇਰ ਦੱਸ ਦਿੰਦੇ ਆ, ਮਾਡਲ ਤਾਂ ਹੈਗਾ 2005 ਤੇ ਕੰਡੀਸ਼ਨ ਟਰੈਕਟਰ ਦੀ ਐਂ ਲੱਗਦੀ ਹੈ ਜਿਵੇਂ ਘੱਟ ਤੋਂ ਘੱਟ 10 11 ਮਾਡਲ ਵਰਗੀ ਆ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ
ਕਲਰ ਬਾਈ ਕਹਿੰਦਾ ਸਾਰੇ ਓਰੀਜਨਲ ਆ ਬਾਈ, ਕਿਸੇ ਪਾਸੇ ਭੋਰਾ ਕਲਮ ਪੇਂਟ ਨਹੀਂ ਹੈਗਾ ਤੇ ਸਾਰਾ ਏਜੰਸੀ ਦਾ ਰੰਗ ਹੈ ਹਨਾ।
ਹਾਂਜੀ, ਏਜੰਸੀ ਦਾ ਰੰਗ ਹੈ, ਜੂਨੀਅਨ ਟਰੈਕਟਰ ਸਾਰਾ ਜੀ।
ਹਾਂ, ਤੇ ਉਹਦਾ ਹਿੱਸੇ ਉਸੇ ਦਾ ਸਾਰਾ ਕੰਮ ਓਕੇ ਜੀ ਦਾ ਪੂਰਾ ਓਕੇ।
ਸਾਰਾ ਕੰਮ ਓਕੇ ਆ ਜੀ।
ਤੇ ਇੰਜਨ ਗੇਅਰ ਦਾ ਕਿਵੇਂ ਹੋਊ ਇਹ?
ਇੰਜਣ ਗੇਅਰ ਦਾ ਵੀ ਟਰੈਕਟਰ ਐ ਮੰਨ ਕੇ ਚਲੋ ਜਿਵੇਂ ਕੰਡੀਸ਼ਨ ਆਈ ਟਰੈਕਟਰ ਦੀ ਓਨੇ ਹੀ ਵਿੱਚੋਂ ਆ ਇਹ ਇੰਜਣ ਗੇਅਰ ਦਾ।
ਹਾਂ, ਉਹਨੇ ਵਿੱਚੋਂ ਇਹਨੂੰ ਸਟਾਰਟ ਕਰਕੇ ਦਿਖਾਓ ਥੋੜਾ ਜਿਹਾ।
ਲੈ ਮਿੱਤਰੋ, ਇਹਨੂੰ ਸਟਾਰਟ ਕਰਕੇ ਦੇਖਦੇ ਆ ਯਾਰ, ਟਰੈਕਟਰ ਘੈਂਟ ਆ ਪੂਰਾ ਹਨਾ। ਹਾਂ, ਦਿਓ ਕਰਾ ਰੇਸ ਦਿਓ ਜੀ। ਲੈ ਮਿੱਤਰੋ ਯਾਰ, ਪੂਰਾ ਘੈਂਟ ਟਰੈਕਟਰ ਆ ਸੱਜਣੋ। ਦੁਬਾਰੇ ਫੇਰ ਦੱਸ ਦਿੰਦੇ ਆ, 5 ਮਾਡਲ ਹੈ। ਕੰਡੀਸ਼ਨ ਵੀ ਟਰੈਕਟਰ ਦੀ ਜਿੰਨੀ ਬਾਹਰੋਂ ਹੈ ਓਨਾ ਟਰੈਕਟਰ ਅੰਦਰੋਂ ਚੰਗਾ ਹਨਾ ਜੀ?
ਹਾਂਜੀ ਹਾਂਜੀ, ਓਨੀ ਅੰਦਰ।
ਤੇ ਲੈ ਮਿੱਤਰੋ, 2,75,000 ਦਾ ਬਾਈ ਕਹਿੰਦਾ ਟਰੈਕਟਰ ਦੇ ਦਾਂਗੇ ਜੇ ਕਿਸੇ ਭਰਾ ਨੇ ਇਹ ਟਰੈਕਟਰ ਲੈਣਾ ਹੈ। ਤੇ ਤੁਹਾਡਾ ਨੰਬਰ ਦਿਓ ਜੀ, ਜਿਹੜਾ ਪੂਰਾ ਆਨਲਾਈਨ ਚੱਲਦਾ, ਰੇਂਜ ਰੂੰਜ ਦੇ ਵਿੱਚ ਹੋਵੇ ਜਿਹੜਾ।
81960 70178।
81960 70178।
70178। ਹਾਂਜੀ ਹਾਂਜੀ।
ਓਕੇ, ਲੈ ਮਿੱਤਰੋ, ਇਹ ਨੰਬਰ ਤੇ ਸੰਪਰਕ ਕਰਿਓ। ਪਿੰਡ ਤੁਹਾਡਾ ਫਰਵਾਹੀ ਹੈ ਜੀ?
ਫਰਵਾਹੀ ਹੈ ਜੀ।
ਕੱਲ ਨੂੰ ਘਰੇ ਮਿਲੂ ਟਰੈਕਟਰ?
ਹਾਂਜੀ, ਕੱਲ ਨੂੰ ਘਰੇ ਮਿਲ
ਤੇ ਲੈ ਮਿੱਤਰੋ, ਕਰ ਲਿਓ ਸੰਪਰਕ, ਪੂਰਾ ਘੈਂਟ ਟਰੈਕਟਰ ਆ।